Weight loss ਵੀਰ ਜੀ, ਮੇਰੇ ਲੱਤਾਂ ਦੇ ਵਜਨ ਨਹੀਂ ਆਉਂਦਾ ਤਾਂ ਸੁੰਨ ਹੋਣ ਲੱਗ ਗਈਆਂ ਵੀਰ ਜੀ ਮੇਰੀਆਂ ਲੱਤਾਂ।
ਤੇ ਵਜਨ ਵੀ ਮੈਂ ਸੁਣਿਆ ਵੀ ਵਜਨ ਵੀ ਤੁਹਾਡਾ ਜ਼ਿਆਦਾ ਸੀਗਾ।
ਵਜਨ ਵੱਧਦਾ ਜੀ ਮੇਰੇ ਵਿੱਚ।
ਠੀਕ ਹੈ।
ਜਿਹੜੇ ਵੀ ਡਾਕਟਰ ਕੋਲ ਜਾਂਦੇ ਵੀਰ ਜੀ, ਐਂ ਕਹਿੰਦੇ ਵੀ ਵਜਨ ਘਟਾਓ ਜੀ।
ਤੇ ਹੁਣ ਤੁਸੀਂ ਕਿੰਨਾ ਵਜਨ ਘੱਟ ਕੀਤਾ ਆਪਦਾ?
2.5 ਮਹੀਨੇ ਵਿੱਚ ਵੀਰ ਜੀ ਅਸੀਂ 14 ਕਿਲੋ ਵਜ਼ਨ weight।
2.5 ਮਹੀਨਿਆਂ 'ਚ 14 ਕਿਲੋ। ਕਿੰਨਾ ਵਧ ਗਿਆ ਜੀ ਤੁਹਾਡਾ?
ਮੇਰਾ 90 ਕਿਲੋ ਹੋ ਗਿਆ ਤਾ ਵੀਰ ਜੀ।
90 ਕਿਲੋ।
ਹਾਂਜੀ ਵੀਰੇ।
ਪਰ ਹੁਣ ਜੇ ਤੁਹਾਨੂੰ ਦੇਖੀ ਆਪਾਂ, ਉਹ ਉੱਠਿਓ ਮਾੜਾ ਜਿਹਾ, ਤੁਰ ਕੇ ਗੇੜਾ ਦੇਈਂ ਭੈਣ ਮੇਰੀਏ। ਕਿਉਂ ਆਇਆ ਬਾਈ, ਬਹੁਤ ਭੈਣਾਂ ਨੂੰ ਇਹ ਸਮੱਸਿਆ ਆ ਜਾਂਦੀ ਹੈ, ਜਦੋਂ ਉਹਨਾਂ ਨੇ ਕਿਸੇ ਵੀ ਬੇਬੀ ਨੂੰ ਜਨਮ ਦਿੱਤਾ ਤਾਂ ਉਸ ਤੋਂ ਬਾਅਦ weight ਬਹੁਤ ਜ਼ਿਆਦਾ ਸਮੱਸਿਆ ਆ ਜਾਂਦੀ ਹੈ। ਤੇ ਹੁਣ ਤੁਸੀਂ ਦੇਖ ਲਓ ਵੀ ਜਮਾਂ ਫਿੱਟ ਫਾਟ ਨੇ, ਹਨਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਕੁਝ ਦਿਨ ਪਹਿਲਾਂ ਵੀ ਆਪਾਂ ਇੱਕ weight loss ਵਾਲੀ ਵੀਡੀਓ ਪਾਈ ਤੀ, ਹਨਾ, ਤੇ ਅੱਜ ਤੁਹਾਨੂੰ ਇੱਕ ਉਹਦਾ ਆਪਾਂ ਰਿਜ਼ਲਟ ਦਿਖਾਉਣੇ ਆਂਗੇ, ਜਿਹੜੀ ਕੁੜੀ ਨੇ ਆਪਾਂ ਕਹਿ ਦਈਏ ਵੀ ਆਪਦਾ ਵੀ ਬਹੁਤ ਜ਼ਿਆਦਾ weight loss ਕੀਤਾ, ਪਲੱਸ PGI ਦੇ ਵਿੱਚੋਂ 7-8 ਸਾਲ ਤੋਂ ਉਹਦਾ ਜਿਹੜਾ ਟਰੀਟਮੈਂਟ ਚੱਲੀ ਜਾਂਦਾ ਸੀਗਾ। ਉਹਦੇ ਸਰੀਰ ਦੇ ਵਿੱਚ ਜਿਹੜਾ ਖੂਨ ਆ ਉਹ ਬਣਦਾ ਨਹੀਂ ਸੀ। ਜੇ ਬਣਦਾ ਸੀ, ਮੰਨ ਲਓ ਦਵਾਈਆਂ ਲੈ ਲੈ ਕੇ, ਪਹਿਲਾਂ ਉਹਨੇ 32 ਸੈਕਟਰ ਵਾਲੇ ਹਸਪੀਟਲ 'ਚੋਂ ਵੀ ਟਰੀਟਮੈਂਟ ਚਲਾਇਆ, ਫਿਰ ਉਹ ਤੋਂ ਬਾਅਦ PGI 'ਚੋਂ ਵੀ ਚਲਾਇਆ। ਰਿਪੋਰਟ ਤੁਹਾਡੇ ਸਾਹਮਣੇ ਉੱਪਰ ਲੱਗੀ ਵੀ ਆ, ਬਿਲਕੁਲ ਓਰੀਜਨਲ ਕਾਰਡ ਹੈਗਾ PGI ਦਾ ਤੇ 32 ਸੈਕਟਰ ਦਾ। ਤੇ ਇੱਥੇ ਤੁਹਾਨੂੰ ਆਪਾਂ ਉਸ ਭੈਣ ਨਾਲ ਮਿਲਾਵਾਂਗੇ ਵੀ ਜਿਹਨੇ ਆਪਦੇ ਆਪ ਤੇ ਪਹਿਲਾਂ ਵਰਕ ਕੀਤਾ, ਉਸ ਤੋਂ ਬਾਅਦ ਫੇਰ ਆਪਦੇ ਜਿਹੜੇ ਸਕੇ ਸੰਬੰਧੀ ਨੇਗੇ ਤੇ ਉਹਨਾਂ ਨੇ ਵੀ ਬਾਈ weight ਘਟਾਏ, ਹਨਾ। ਆਪਾਂ ਖੜਿਆਂਗੇ ਇਸ ਟਾਈਮ ਭਰਾਵੋ ਰਾਜਪੁਰੇ ਦੇ ਵਿੱਚ, ਤੇ ਰਾਜਪੁਰੇ ਸ਼ਹਿਰ ਦੇ ਵਿੱਚ ਇਹ ਭਾਰਤ ਕਲੋਨੀ ਹੈ ਬਾਈ ਜੀ, ਭਾਰਤ ਕਲੋਨੀ ਵਾਲਾ ਉਹ ਹੈ। ਤੇ ਜਿੱਥੇ ਨਵਾਂ ਬੱਸ ਅੱਡਾ ਬਣਿਆ, ਅੱਡਾ ਬਣਿਆ ਨਾ ਭਰਾਵੋ, ਵੀ ਆਪਾਂ ਕਹਿੰਦੇ ਵੀ ਆਹ ਸਾਹਮਣੇ ਪੁਲ ਜਾਂਦਾ ਤੇ ਇਹਦੇ ਲਵੇ ਮੇਨ ਰੋਡ ਦੇ ਬਿਲਕੁਲ ਕੋਲੇ ਜਿੱਥੇ ਬੱਸ ਅੱਡਾ, ਬੱਸ ਅੱਡੇ ਤੋਂ ਉਤਰ ਕੇ ਆਪਾਂ ਜਦੋਂ ਆਵਾਂਗੇ ਤਾਂ ਬਿਲਕੁਲ ਨਾਲ ਹੀ ਤੁਹਾਨੂੰ ਉੱਪਰ ਪੂਰਾ ਐਡਰੈਸ ਪਾਇਆ ਹੋਊਗਾ। ਤੇ ਇੱਥੇ ਤੁਹਾਨੂੰ Fit and Fab Nutrition Club Gurpreet Kaur ਭੈਣ ਨਾਲ ਮਿਲਾਉਣੇ ਆ ਤੇ ਉਹ ਤੁਹਾਨੂੰ ਇੱਥੇ ਆਇਆਂ ਨੂੰ ਮਿਲਣਗੇ। ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ ਸਾਰੀ। ਤੇ ਹੁਣ ਵੀ ਇਹਨਾਂ ਦੇ ਕੋਲੇ ਕਲਾਇੰਟ ਬੈਠੇ ਨੇਗੇ ਤੇ ਆਹ ਨਾਲ ਹੀ ਇਹਨਾਂ ਨੇ ਆਪਦੇ ਜਿਹੜੇ ਬੋਰਡ ਨੇਗੇ ਉਹ ਲਾਏ ਹੋਏ ਨੇਗੇ। ਆਪਾਂ ਪਹਿਲਾਂ ਭੈਣ ਨਾਲ ਗੱਲਬਾਤ ਕਰਦੇ ਆਂਗੇ। ਤੇ ਵੱਡੀ ਗੱਲ ਦੇਖ ਲਓ ਵੀ ਆਹ ਜਿਹੜੇ ਇਹਨਾਂ ਦੇ ਕਾਰਡ ਨੇ PGI ਵਾਲੇ ਤੇ 32 ਸੈਕਟਰ ਹਸਪੀਟਲ ਵਾਲੇ, ਉਹ ਪਏ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਹਾਂਜੀ ਵੀਰ ਜੀ, ਵਧੀਆ।
ਤੇ ਸਭ ਤੋਂ ਪਹਿਲਾਂ ਤਾਂ ਮੈਨੂੰ ਐਂ ਦੱਸੋ ਜੀ ਵੀ ਤੁਹਾਨੂੰ ਕੀ ਸਮੱਸਿਆ ਸੀਗੀ, ਤੁਸੀਂ ਆਪਦੇ ਸਰੀਰ ਤੇ ਐਡਾ ਵੱਡਾ ਰਿਜ਼ਲਟ ਉਹ ਕਰਿਆ ਨਾ, ਤੁਸੀਂ ਕਿੰਨੇ ਸਮੇਂ ਤੋਂ ਸਮੱਸਿਆ ਨਾਲ ਜੂਝ ਰਹੇ ਸੀਗੇ?
ਵੀਰ ਜੀ, ਮੈਂ 7 ਸਾਲ ਹੋ ਗਏ ਇਸ ਬਿਮਾਰੀ ਨਾਲ ਮਤਲਬ ਜੂਝ ਰਹੀ ਤੀ। ਮੈਨੂੰ ਤਾਂ HB problem ਸੀਗੀ, ਖੂਨ ਨਹੀਂ ਬਣਦਾ ਸੀਗਾ ਵੀਰ ਮੇਰਾ।
ਠੀਕ ਠੀਕ ਹੈ।
ਹਾਂਜੀ, ਮੇਰੇ ਕੋਲ ਬੇਟੀ ਹੋਈ ਸੀਗੀ 7 ਸਾਲ ਪਹਿਲਾਂ 2017 ਚ।
ਠੀਕ ਹੈ।
ਹਾਂਜੀ, ਉਦੋਂ ਮੈਨੂੰ ਮੈਡੀਕਲ ਪ੍ਰੋਬਲਮਸ ਆ ਗਈ ਤੀ ਤੇ ਬਸ ਔਖਾ ਹੀ ਸੀਗਾ ਤੇ weight ਵੱਧਦਾ ਚਲਿਆ ਗਿਆ ਵੀਰੇ ਮੇਰਾ।
ਠੀਕ ਹੈ।
ਹਾਂਜੀ, ਮੇਰਾ
ਤੁਹਾਡਾ ਵਜਨ ਕਿੰਨਾ ਵੱਧ ਗਿਆ ਜੀ ਤੁਹਾਡਾ?
ਮੇਰਾ 90 ਕਿਲੋ ਹੋ ਗਿਆ ਤਾ ਵੀਰ ਜੀ।
90 ਕਿਲੋ?
ਹਾਂਜੀ ਵੀਰੇ।
ਪਰ ਹੁਣ ਜੇ ਤੁਹਾਨੂੰ ਦੇਖੀਏ ਆਪਾਂ, ਉਹ ਉੱਠਿਓ ਮਾੜਾ ਜਿਹਾ ਤੁਰ ਕੇ ਗੇੜਾ ਦੇਈਂ ਭੈਣ ਮੇਰੀਏ। ਕਿਉਂ ਆਇਆ ਬਾਈ, ਬਹੁਤ ਭੈਣਾਂ ਨੂੰ ਇਹ ਸਮੱਸਿਆ ਆ ਜਾਂਦੀ ਹੈ ਜਦੋਂ ਉਹਨਾਂ ਨੇ ਕਿਸੇ ਵੀ ਬੇਬੀ ਨੂੰ ਜਨਮ ਦਿੱਤਾ ਤਾਂ ਉਸ ਤੋਂ ਬਾਅਦ ਵੇਟ ਬਹੁਤ ਜ਼ਿਆਦਾ ਸਮੱਸਿਆ ਆ ਜਾਂਦੀ ਹੈ। ਤੇ ਹੁਣ ਤੁਸੀਂ ਦੇਖ ਲਓ ਵੀ ਜਮਾਂ ਫਿੱਟ ਫਾਟ ਨੇ, ਹਨਾ। ਤੇ ਇਹਨਾਂ ਨਾਲ ਕਿਵੇਂ ਜੁੜੇ ਫਿਰ, ਜਿਹੜੇ ਨਿਊਟ੍ਰੀਸ਼ਨ ਕਲੱਬ ਆਗਾ, ਤੁਸੀਂ ਇਹਦਾ ਹਿੱਸਾ ਕਿਵੇਂ ਬਣੇ?
ਵੀਰੇ, ਮੈਂ ਨਾ ਦੀ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ।
ਠੀਕ ਹੈ।
ਤੇ ਵੀਰੇ, ਮੈਂ ਫਿਰ ਉੱਥੇ ਮਨਦੀਪ ਵੀਰੇ ਨਾਲ ਕੰਟੈਕਟ ਕਰਕੇ ਉਹਨਾਂ ਤੋਂ ਆਪਣਾ ਪ੍ਰੋਡਕਟ ਲਿੱਤਾ ਸੀਗਾ।
ਠੀਕ ਹੈ।
ਨਿਊਟ੍ਰੀਸ਼ਨ ਲਿਆ ਸੀਗਾ।
ਠੀਕ ਹੈ।
ਹਾਂਜੀ ਵੀਰੇ, ਫਿਰ ਮੈਂ 22 ਦਿਨ ਦਾ ਦਵਾਈ ਲਿੱਤੀ ਉਹਨਾਂ ਦੇ ਨਾਲ ਨਾਲ ਤੇ ਉਹਨਾਂ ਦੀ ਡਾਈਟ ਫੋਲੋ ਕੀਤੀ ਹੈ ਤੇ ਫਿਰ ਮੈਨੂੰ 3, 3.25 ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਮਿਲ ਗਿਆ ਸੀ। ਮੈਂ 22 kg weight loss ਕਰ ਲਿਆ ਸੀਗਾ ਉਸ ਟਾਈਮ।
ਠੀਕ ਹੈ।
ਹਾਂਜੀ ਵੀਰੇ।
ਤੇ ਨਾਲ ਜਿਹੜੀ ਤੁਹਾਡੀ ਖੂਨ ਵਾਲੀ ਸਮੱਸਿਆ ਸੀ ਵੀ ਖੂਨ ਨਹੀਂ ਸੀ ਬਣਦਾ, ਜੇ ਬਣਦਾ ਸੀ ਤਾਂ ਫੇਰ ਥੱਲੇ ਆ ਜਾਂਦਾ, ਹਨਾ?
ਹਾਂਜੀ ਵੀਰੇ।
ਤੇ ਉਹਦਾ ਫਿਰ ਕਿਵੇਂ, ਉਹਦੀ ਦਵਾਈ ਵਗੈਰਾ ਚੱਲਦੀ ਆ ਹੁਣ ਜਾਂ ਕਿਵੇਂ ਆ?
ਨਹੀਂ ਵੀਰੇ, ਹੁਣ ਮੈਨੂੰ 6 ਮਹੀਨੇ ਹੋ ਗਏ, ਮੈਂ ਪੀਜੀਆਈ ਦੀ ਦਵਾਈ ਬੰਦ ਕਰ ਚੁੱਕੀ ਹਾਂ ਬਿਲਕੁਲ ਵੀ।
ਠੀਕ ਹੈ।
ਹਾਂਜੀ ਵੀਰੇ।
ਹੁਣ ਦਵਾਈ ਬਿਲਕੁਲ ਛੱਡੀ ਵੀ ਹੈ?
ਹਾਂਜੀ, ਬਿਲਕੁਲ ਛੱਡੀ ਵੀ।
ਤੇ ਹੁਣ ਕਦੇ ਕਦੇ ਪੀਜੀਆਈ ਜਾਂਦੇ ਹੋ ਚੈੱਕਅਪ ਕਰਾਉਣ ਲਈ ਵੀ ਕਿਤੇ ਕੋਈ ਸਾਈਡ ਇਫੈਕਟ ਤਾਂ ਨਹੀਂ ਹੋ ਰਿਹਾ ਜਾਂ ਕੁਝ ਹੋਰ?
ਹਾਂਜੀ ਵੀਰੇ, ਵੈਸੇ ਜਾਈਦਾ ਹੈ ਜ਼ਰੂਰ, ਪਰ ਮੈਂ ਉੱਥੇ ਦਵਾਈ ਬਿਲਕੁਲ ਨਹੀਂ ਖਾਂਦੀ ਹੈਗੀ।
ਠੀਕ ਹੈ।
ਕਿਉਂਕਿ ਮੈਂ ਚਾਹੁੰਦੀ ਵੀ ਹਨਾ, ਮੈਨੂੰ ਇੰਨੇ ਸਾਲ ਹੋ ਗਏ ਉੱਥੇ ਬਿਮਾਰ ਸੀ, ਵੀ ਕਿਤੇ ਦੁਬਾਰਾ ਬਿਮਾਰੀ ਨਾ ਆ ਜਾਵੇ, ਪਰ ਬਿਲਕੁਲ ਵੀ ਨਹੀਂ ਵੀਰੇ।
ਫਿਰ ਵੀ ਡਰ ਹੁੰਦਾ ਮਨ ਦੇ ਵਿੱਚ, ਹਨਾ?
ਹਾਂਜੀ ਹਾਂਜੀ ਵੀਰੇ, ਹਾਂਜੀ।
ਬਿਲਕੁਲ, ਹੁਣ ਜਮਾ ਨੌ ਵਰ ਹੋਵੋਗੇ?
ਬਿਲਕੁਲ ਨਾਰਮਲ ਹੈ ਵੀਰੇ।
ਠੀਕ ਹੈ।
ਹਾਂਜੀ।
ਤੇ ਇੱਥੇ ਜਿਹੜੀ ਆਪਾਂ ਲੋਕੇਸ਼ਨ ਤੇ ਖੜੇ ਆਂਗੇ, ਇਹ ਕਿਹੜਾ ਨਗਰ ਵੱਜਦਾ ਹੈਗਾ? ਚਲੋ ਬਾਈ ਜੀ ਤੋਂ ਪੁੱਛ ਲੈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਬਿਲਕੁਲ ਬਹਿ ਜਾ ਭੈਣੇ ਮੇਰੀ ਇਹ, ਹਨਾ। ਦੇਖ ਲਓ ਭਰਾਵੋ ਵੀ ਬਿਲਕੁਲ ਕਿੱਥੇ 90 ਕਿਲੋ ਵਜਨ ਤੀ ਉਦੋਂ, ਕਿਸ ਹਿਸਾਬ ਦਾ ਆਪਾਂ ਕਹੀਏ ਵੀ ਫਿਜ਼ੀਕਲ ਫਿਟਨੈਸ ਹੋਣੀ ਹੈਗੀ, ਕਿੱਥੇ ਹੁਣ ਆਪਦਾ ਵਜਨ ਸੈੱਟ ਕੀਤਾ ਹੈਗਾ। ਤੇ ਮੇਰੇ ਨਾਲ ਆ ਕੁਛ ਇਹਨਾਂ ਦੇ ਕਲਾਇੰਟ ਨੇ ਜਿਹੜੇ ਉਹ ਬੈਠੇ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਮ ਹੈ ਜੀ?
ਜਸਵੀਰ ਕੌਰ ਹੈ ਜੀ।
ਜਸਵੀਰ ਕੌਰ, ਤੁਸੀਂ ਕਿੱਥੋਂ ਰਹਿਣ ਵਾਲੇ ਹੋ ਜੀ?
ਤਿਮਰਪੁਰ ਦੇ ਆ ਜੀ।
ਕਿੱਥੋਂ ਜੀ?
ਤਿਮਰਪੁਰ ਵਿੱਚ।
ਤੀਮਰਪੁਰ ਤੋਂ।
ਹਾਂਜੀ।
ਤੇ ਸੋਨੂੰ ਕਿਵੇਂ, ਤੁਸੀਂ weight loss ਕੀਤਾ ਜਾਂ ਕੋਈ ਹੋਰ ਸਮੱਸਿਆ ਸੀ ਜੀ?
Weight loss ਵੀਰ ਜੀ, ਮੇਰੇ ਲੱਤਾਂ ਦੇ ਵਜਨ ਨਹੀਂ ਆਉਂਦਾ ਤਾਂ ਸੁੰਨ ਹੋਣ ਲੱਗ ਗਈਆਂ ਵੀਰ ਜੀ ਮੇਰੀਆਂ ਲੱਤਾਂ।
ਤੇ ਵਜਨ ਵੀ ਮੈਂ ਸੁਣਿਆ ਵੀ ਵਜਨ ਵੀ ਤੁਹਾਡਾ ਜ਼ਿਆਦਾ ਸੀਗਾ।
ਵਜਨ ਵੱਧਦਾ ਜੀ ਮੇਰੇ ਵਿੱਚ।
ਠੀਕ ਹੈ।
ਜਿਹੜੇ ਵੀ ਡਾਕਟਰ ਕੋਲ ਜਾਂਦੇ ਵੀਰ ਜੀ, ਐਂ ਕਹਿੰਦੇ ਵੀ ਵਜਨ ਘਟਾਓ ਜੀ।
ਵੀ ਵਜਨ ਘਟਾਓ।
ਪੀਜੀਆਈ। ਹਾਂਜੀ ਵੀ।
ਜਿਵੇਂ ਅੱਜ ਕੱਲ੍ਹ ਜੇ ਕਿਸੇ ਦੇ ਗੋਡੇ ਬਦਲਣੇ ਪੈ ਜਾਂਦੇ ਆ ਤਾਂ ਡਾਕਟਰ ਕਹਿ ਜਾਂਦੇ ਆ ਵੀ ਵਜਨ ਬਹੁਤ ਜ਼ਿਆਦਾ ਆ, ਹਨਾ, ਤਾਂ ਕਰਕੇ ਵੀ ਉਹ ਪਹਿਲਾਂ ਹੀ ਇੰਨੀਆਂ ਤਾਕਤਾਂ ਨਹੀਂ ਹੈਗੀਆਂ, ਆਪਾਂ ਕੋਈ ਡਾਈਟ ਉਸ ਹਿਸਾਬ ਤੇ ਖਾ ਨਹੀਂ ਰਹੇ। ਤੇ ਹੁਣ ਤੁਸੀਂ ਕਿੰਨਾ ਵਜਨ ਘੱਟ ਕੀਤਾ ਆਪਦਾ?
2.5 ਮਹੀਨੇ ਵਿੱਚ ਵੀਰ ਜੀ ਅਸੀਂ 14 ਕਿਲੋ ਵਜ਼ਨ weight।
2.5 ਮਹੀਨਿਆਂ 'ਚ 14 ਕਿਲੋ?
ਹਾਂਜੀ।
ਤੇ ਹੁਣ ਜਿਵੇਂ ਪਹਿਲਾਂ ਲੱਤਾਂ ਵਗੈਰਾ ਦੁਖਦੀਆਂ ਸੀ, ਹੁਣ ਠੀਕ ਹੈ?
ਹੁਣ ਸਾਰੀ ਪ੍ਰੋਬਲਮ ਠੀਕ ਹੈ ਜੀ। ਥਾਇਰਾਇਡ ਦਾ ਮੈਨੂੰ ਥਾਇਰਾਇਡ ਵੀ ਨਹੀਂ ਹੈ ਜੀ। 125 ਗੋਲੀ ਖਾਂਦੀ ਜੀ ਮੈਂ।
ਅੱਛਾ।
ਹਾਂਜੀ।
ਹੁਣ ਜਮਾਂ ਠੀਕ ਹੋ?
ਹਾਂਜੀ, ਬੀਪੀ ਵੱਧਦਾ ਤਾਂ ਵੀਰ ਜੀ ਮੇਰਾ ਬੀਪੀ ਵੀ ਠੀਕ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਇਹ ਨਾਲ ਕੌਣ ਨੇਗੇ ਆਪਣੇ?
ਇਹ ਹਸਬੈਂਡ ਹੈ ਜੀ ਮੇਰੇ।
ਹਸਬੰਡ, ਠੀਕ ਹੈ। ਇਹਨਾਂ ਨਾਲ ਗੱਲਬਾਤ ਕਰਦੇ ਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ।
ਤੇ ਬਾਈ ਜੀ, ਜਦੋਂ ਫਿਰ ਘਰ ਦੇ ਵਿੱਚ ਪਰਿਵਾਰ ਨੂੰ ਕੋਈ ਬਿਮਾਰੀ ਹੋਵੇ, ਸਮੱਸਿਆ ਹੋਵੇ, ਹਨਾ, ਤਾਂ ਤੁਸੀਂ ਲਾ ਲਓ ਵੀ ਬੰਦੇ ਦਾ ਮਨ ਤਾਂ ਉਹੀ ਦੁਖੀ ਰਹਿੰਦਾ। ਤੁਸੀਂ ਆਪ ਦੱਸੋ ਵੀ ਕਿਵੇਂ, ਕਿੰਨਾ ਕੁ ਫਰਕ ਆ ਤੁਹਾਡੇ ਪਰਿਵਾਰ ਦੇ ਵਿੱਚ ਬਾਈ?
ਫਰਕ ਕੀਤਾ ਵੀ ਜੀ, ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ।
ਠੀਕ ਹੈ।
ਜ਼ੋਰ ਭਰ ਦਾ ਕੰਮ ਹੈ ਜੀ।
ਹਾਂ।
ਬਾਕੀ ਮੱਝਾਂ ਵੀ ਰੱਖੀ ਵੀ ਤੀਆਂ ਜੀ।
ਠੀਕ ਹੈ।
ਤਾਂ 10-12 ਮੱਝ ਦੇ ਧਾਰ ਚੋਣ ਤੇ ਵੀ ਰਹਿ ਗਏ ਤੇ।
ਅੱਛਾ,
ਹਾਂ, ਅਸੀਂ ਦੋ ਬੰਦੇ ਹਾਂ ਜੀ, ਬਾਕੀ ਬੇਟਾ ਸਾਡਾ ਸਰਵਿਸ ਕਰਦਾ। ਦੋਵਾਂ ਦੀ ਰੋਟੀ ਵੀ ਔਖੀ ਪਕਾਉਂਦੀ ਤੀ, ਕੁਰਸੀ 'ਤੇ ਬਹਿਣਾ ਪੈਂਦਾ ਤਾ ਜੀ ਦੋ ਬੰਦੇ ਦੀ ਰੋਟੀ ਪਕਾਉਣ ਲੱਗਿਆ।
ਵੀ ਜਿਵੇਂ ਆਪਣੇ ਬੁੜੀਆਂ ਕਹਿੰਦੀਆਂ ਨੇ ਵੀ ਊਂ ਖੜ ਕੇ ਨਹੀਂ ਰੋਟੀ ਬਣਾਈ ਜਾਂਦੀ ਜਾਂ ਉਹ ਨਹੀਂ ਹੁੰਦਾ, ਹਨਾ?
ਹਾਂ ਜੀ, ਬਹਿਣਾ ਪੈਂਦਾ ਤਾ ਜੀ। ਕਈ ਵਾਰੀ ਅਰਦਾਸ 'ਚ ਗੁਰਦੁਆਰਾ ਸਾਹਿਬ ਜਾਂਦੇ, ਅਰਦਾਸ 'ਚ ਵੀ ਖੜ੍ਹਨਾ ਤੇ ਔਖਾ ਤਾ ਜੀ।
ਠੀਕ ਹੈ, ਠੀਕ ਹੈ,
ਉਹ ਤੋਂ ਬਾਅਦ ਸਾਨੂੰ ਇਹ ਡਾਕਟਰ ਸਾਹਿਬ ਮਿਲੇ ਜੀ, ਇਹਨਾਂ ਦੇ ਜਿਹੜੇ ਮੈਡਮ ਹੈ ਗੁਰਪ੍ਰੀਤ ਕੌਰ, ਦੇ ਘਰ ਦੇ ਡਾਕਟਰ ਨੇ ਜੀ, ਪੁਰਾਣਾ ਸਾਡਾ ਇਹਨਾਂ ਦਾ ਨਾਲ ਆਉਣ ਜਾਣ ਹੈ ਜੀ।
ਠੀਕ ਹੈ, ਠੀਕ ਹੈ,
ਉਦੋਂ ਪਤਾ ਲੱਗਿਆ ਜੀ, ਫਿਰ ਇੱਧਰ ਅਸੀਂ ਸ਼ੁਰੂ ਕਰਿਆ ਜੀ ਦਵਾਈ ਇਹਨਾਂ ਦੀ, ਤਾਂ ਉਹਦੇ ਨਾਲ ਸਾਨੂੰ ਬਹੁਤ ਫਰਕ ਪਿਆ ਜੀ।
ਨਹੀਂ ਠੀਕ ਹੈ।
ਤਾਂ ਵਜਨ ਵੀ ਘੱਟ ਗਿਆ ਜੀ ਬਹੁਤ। ਤਾਂ ਜਿਹੜੇ ਤਕਲੀਫ ਦੀ ਪਹਿਲਾਂ ਜੀ ਜ਼ਿਆਦਾ ਜੀ।
ਖੜੇ ਹੋਏ ਜੀ ਮਾੜਾ ਜਿਹਾ ਆਪਾਂ ਦੇਖੀਏ ਤੁਹਾਨੂੰ, ਹਨਾ? ਤੇ ਕੋਈ ਪਹਿਲਾਂ ਨਹੀਂ ਫੋਟੋ ਤਾਂ ਨਹੀਂ ਹੈਗੀ ਆਪਣੇ ਕੋਲੇ?
ਹੈ ਤਾਂ ਹੈ ਜੀ ਮੋਬਾਇਲ ਵਿੱਚ।
ਮੋਬਾਈਲ 'ਚ ਲੈ ਲਾਂ, ਕੋਈ ਗੱਲ ਨਹੀਂ ਜੀ। ਤੇ ਹੁਣ ਕੋਈ ਤੁਰਨ ਫਿਰਨ 'ਚ ਕੋਈ ਤਕਲੀਫ ਤਾਂ ਨਹੀਂ ਆਉਂਦੀ?
ਨਹੀਂ, ਹੁਣ ਕੋਈ ਤਕਲੀਫ ਨਹੀਂ ਹੈ ਜੀ।
ਠੀਕ ਹੈ, ਨਹੀਂ ਨਹੀਂ ਬਿਲਕੁਲ ਜੀ।
ਹੁਣ ਬਿਲਕੁਲ ਠੀਕ ਹੈ।
ਤੇ ਠੀਕ ਹੈ ਜੀ। ਤੇ ਗੁਰਪ੍ਰੀਤ ਬਾਈ, ਫਿਰ ਕਿਵੇਂ ਜੋ ਕੋਈ ਵੀ ਮੰਨ ਲਓ ਜਿਵੇਂ ਕੋਈ ਦੂਰੋਂ ਨੇੜਿਓਂ ਤੁਹਾਡੇ ਨਾਲ ਸੰਪਰਕ ਕਰਦਾ, ਹਨਾ, ਤਾਂ ਕੀ ਹੁੰਦਾ?
ਹਾਂਜੀ ਵੀਰੇ।
ਕਈ ਵਾਰ ਬੰਦੇ ਕਹਿ ਜਾਂਦੇ ਆ, ਜਿਵੇਂ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਬਹੁਤ ਕੰਪਨੀਆਂ ਫਿਰਦੀਆਂ ਨੇ, ਆਲਾ ਕਹਿੰਦਾ ਯਾਰ ਇਹ ਪੈਸੇ ਠੱਗਣ ਦਾ ਉਹ ਆ, ਹਨਾ, ਬਹੁਤ ਲੋਕਾਂ ਦਾ ਯਕੀਨ ਉੱਠਿਆ ਪਿਆ ਗਾ ਇਹਨਾਂ ਤੋਂ।
ਹਾਂਜੀ ਵੀਰੇ। ਹਾਂਜੀ। ਹਾਂ ਹਾਂਜੀ ਵੀਰੇ।
ਤੇ ਤੁਸੀਂ ਇਸ ਚੀਜ਼ ਦੀ ਕੀ ਗਰੰਟੀ ਲੈਂਦੇ ਹੋ ਵੀ ਜੇ ਕੋਈ ਵੀਰ ਭੈਣ ਤੁਹਾਡੇ ਕੋਲੇ ਆਉਂਦਾ ਗਾ ਤਾਂ ਉਹਨੂੰ ਕਿੰਨੀ ਕੁ ਗਰੰਟੀ ਨਾਲ ਉਹ ਕਰਦੇ ਹੋ?
ਵੀਰੇ, ਆਪਾਂ ਗਰੰਟੀ ਔਰ ਵਾਰੰਟੀ ਦੇ ਨਾਲ ਹੀ weight loss ਕਰਵਾਉਂਦੇ ਹਾਂ ਵੀਰੇ।
ਅੱਛਾ,
ਹਾਂਜੀ, ਵੈਸੇ ਤਾਂ ਵੀਰੇ ਆਪਣਾ ਸੇਮ ਡੇ ਰਿਜ਼ਲਟ ਆ ਜਾਂਦਾ ਏ। ਜੇ ਆਪਣੇ 3 ਦਿਨ ਦੇ ਵਿੱਚ ਨਹੀਂ ਰਿਜ਼ਲਟ ਆਉਂਦਾ ਵੀਰੇ, ਆਪਾਂ ਮਨੀ ਬੈਕ ਕਰਦੇ ਹਾਂ।
3 ਦਿਨਾਂ 'ਚ ਜੇ ਰਿਜ਼ਲਟ ਨਹੀਂ ਮਿਲਦਾ ਤਾਂ ਪੈਸੇ ਵਾਪਸ ਕਰ ਦਿਓ।
ਹਾਂਜੀ ਵੀਰੇ, ਆਪਾਂ ਪੈਸੇ ਵਾਪਸ ਕਰਦੇ ਹਾਂ।
ਠੀਕ ਹੈ। ਮਾਤਾ ਜੀ ਆਇਓ ਮਾੜਾ ਜਿਹਾ ਇੱਧਰ ਨੂੰ ਤੁਸੀਂ। ਤੇ ਲਓ ਭਰਾਵੋ, ਆਪਾਂ ਜਲਦੀ ਵੀਡੀਓ ਦੇ ਵਿੱਚ ਮੇਰੇ ਦਿਮਾਗ 'ਚ ਗੱਲ ਆ ਗਈ ਵੀ ਇਹਨਾਂ ਨੂੰ ਪੁੱਛਦੇ ਆ, ਤੁਹਾਨੂੰ ਕਿੰਨੇ ਦਿਨ ਪਤਾ ਲੱਗ ਗਿਆ ਸੀ ਵੀ ਤੁਹਾਡਾ ਵਜਨ ਘਟਣਾ ਸ਼ੁਰੂ ਹੋ ਗਿਆ?
ਮੈਨੂੰ ਵੀਰ ਜੀ ਪਤਾ ਤਾਂ ਦੂਜੇ ਦਿਨ ਲੱਗ ਗਿਆ ਤਾ ਜੀ।
ਦੂਜੇ ਦਿਨ।
ਹਾਂਜੀ।
ਜਿਵੇਂ ਇਹ ਕਹਿੰਦੇ ਨੇ ਵੀ ਰੋਜ਼ weight check ਕਰਨਾਗਾ, ਤੇ ਪਹਿਲੇ ਦਿਨ ਦਵਾਈ ਇਹ ਇਹਨਾਂ ਤੋਂ ਸਪਲੀਮੈਂਟ ਜਿਹੜਾ ਇਹ ਦਿੰਦੇ ਨੇ ਖਾ ਕੇ, ਦੂਜੇ ਦਿਨ weight ਘਟ ਗਿਆ।
ਹਾਂਜੀ। ਹਾਂਜੀ। ਹਾਂਜੀ।
ਰੋਟੀ ਰੂਟੀ ਤਾਂ ਨਹੀਂ ਛੱਡੀ ਹੈਗੀ?
ਨਾ ਜੀ।
ਮਿੱਠਾ ਮੁੱਠਾ ਖਾਂਦੇ ਹੋ?
ਖਾਂਦੇ ਹਾਂ ਜੀ।
ਪਰੌਂਠੇ ਪਰੌਂਠੇ ਖਾ ਲੈਂਦੇ ਹੋ?
ਹਾਂਜੀ।
ਐਂ ਤਾਂ ਨਹੀਂ ਕਹਿੰਦੇ ਹੈਗੇ ਵੀ ਕਿਤੇ ਕਿਸੇ ਬੁੜੇ ਥੇ ਦਾ ਭੋਗ ਹੁੰਦਾ, ਜਲੇਬੀਆਂ ਬੰਦ ਵੀ ਖਾਣੀਆਂ ਨਹੀਂ?
ਨਾ ਜੀ, ਖਾਣੀ ਪੈਂਦੀ, ਖਾ ਲੈਂਦੇ ਹਾਂ ਜੀ ਉਹ ਵੀ।
ਖਾ ਲੈਂਦੇ ਹੋ?
ਹਾਂ ਜੀ।
ਗੁਰਪ੍ਰੀਤ ਬਾਈ, ਉਹ ਫਿਰ ਕੋਈ ਰੋਕ ਟੋਕ ਹੈ ਨਹੀਂ?
ਨਹੀਂ।
ਨਹੀਂ ਜੀ, ਖਿਲਾ ਦਿੰਦੇ ਵੀਰੇ, ਕੋਈ ਗੱਲ ਨਹੀਂ ਅਸੀਂ।
ਅੱਛਾ,
ਹਾਂਜੀ, ਆਪਾਂ ਖਿਲਾ ਪਿਲਾ ਕੇ ਹੀ weight loss ਕਰਦੇ ਹਾਂ ਵੀਰੇ।
ਡਾਈਟ ਵਿੱਚ ਵੀ ਦੱਸਿਆ ਵਾ ਹੁੰਦਾ ਜੀ ਵੀ ਇਹ ਚੀਜ਼ ਖਾ
ਠੀਕ ਹੈ।
ਹਾਂਜੀ।
ਸਕਦੇ।
ਖਵਾ ਖਵਾ ਕੇ ਘਟਾਉਣੇ ਹੋ। ਇਹੀ ਗੱਲ ਮੈਂ ਉਦਣੇ ਕਹੀ ਤੀ ਜਿੱਦਣੇ ਆਪਣੇ ਬਾਈ ਜਗਸੀਰ ਦੀ ਵੀਡੀਓ ਬਣਾਈ ਤੀ, ਮਾਂ ਭਰਾਵੋ ਰੋਟੀਆਂ ਖੜਾ ਕੇ ਤਾਂ ਸਾਰੇ ਕਹਿੰਦੇ ਨੇ ਵੀ ਭਾਰ ਘਟ ਜਾਊਗਾ, ਪਰ ਇਹ ਪਤੰਦਰ ਖਵਾ ਖਵਾ ਕੇ ਭਾਰ ਘਟਾਉਂਦੇ ਨੇਗੇ ਬੰਦੇ ਦਾ, ਕਮਾਲ ਕਰੀ ਪਈ ਹੈ।
ਹਾਂਜੀ। ਹਾਂਜੀ ਵੀਰੇ, ਆਪਾਂ ਘੰਟੇ ਘੰਟੇ ਬਾਅਦ ਕੁਛ ਨਾ ਕੁਛ ਖਾਣ ਨੂੰ ਦਿੰਦੇ ਹਾਂ। ਭੁੱਖੇ ਰਹਿ ਕੇ ਆਪਾਂ weight ਨਹੀਂ loss ਕਰ ਸਕਦੇ, ਉਹ ਆਪਣੀ ਬੋਡੀ ਹਾਈਡਰੇਟ ਕਰ ਜਾਂਦੀ ਹੈ। ਇਸ ਕਰਕੇ ਆਪਾਂ ਘੰਟੇ ਨਾ ਘੰਟੇ ਬਾਅਦ ਕੁਛ ਨਾ ਕੁਛ ਖਾਣ ਨੂੰ ਦੇਈਦਾ ਏ।
ਠੀਕ ਹੈ, ਤਾਂ ਜੋ ਬੋਡੀ ਦੇ ਵਿੱਚ ਵੀਕਨੈਸ ਵੀ ਨਾ ਪਵੇ।
ਹਾਂਜੀ। ਵੀਕਨੈਸ, ਹਾਂਜੀ ਹਾਂ।
ਠੀਕ ਹੈ, ਬਿਲਕੁਲ। ਆਹ ਭਰਾਵੋ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਵੀ ਆਹ ਕੁੜੀ ਦਾ ਪਹਿਲਾਂ ਕਹੇ ਜਿਹਾ ਸਰੀਰ ਤੇ ਬਾਅਦ ਚ ਕਿਵੇਂ ਹੋ ਗਿਆ, ਹਨਾ। ਤੇ ਇੱਧਰ ਸਾਰੇ ਦੇਖ ਲਓ, ਇੱਕ ਪਾਸੇ ਆਹ ਕੁੜੀ ਐਂ ਲੱਗਦੀ ਹੈ ਜਿਵੇਂ ਕੋਈ ਮਾਡਲ ਖੜੀ ਹੁੰਦੀ ਹੈਗੀ, ਤੇ ਪਹਿਲਾਂ ਵਿਚਾਰੀ ਦਾ ਦੇਖ ਲਓ ਕਿਹੋ ਜਿਹਾ ਸਰੀਰ ਸੀ। ਸਾਡੇ ਅਸਲ 'ਚ ਇਹ ਪਿੰਡਾਂ ਦੇ ਵਿੱਚ ਹੁੰਦਾ ਬਾਈ, ਕਿਉਂਕਿ ਅੱਜ ਕੱਲ੍ਹ ਬਾਈ ਸਰਜੇਰੀਅਨ ਨਾਲ ਜਿਹੜੇ ਬੱਚਿਆਂ ਦੇ ਕੇਸ ਨੇ ਉਹ ਹੋਣ ਲੱਗ ਗਏ, ਤਾਂ ਉਹਦੇ ਨਾਲ ਜਿਹੜਾ ਸਰੀਰ ਦਾ ਢਾਂਚਾ ਨਾ ਸਾਰਾ ਭਰਾਵੋ ਵਿਗੜ ਜਾਂਦਾ। ਤੇ ਬੱਚਾ ਆਪਾਂ ਕਹਿ ਦਈਏ ਵੀ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਸਾਡੀਆਂ ਜਿਹੜੀਆਂ ਪਰਿਵਾਰਕ ਔਰਤਾਂ ਹੁੰਦੀਆਂ ਨੇ, ਚਾਹੇ ਕੋਈ ਆਪਣੀ ਭੈਣ ਆ, ਚਾਹੇ ਕੋਈ ਆਪਣੇ ਘਰ ਵਾਲੀ ਆ, ਚਾਹੇ ਆਪਣੀ ਭਾਬੀ ਆ, ਉਹਨਾਂ ਦੇ ਸਰੀਰ ਦੇ ਵਿੱਚ ਬਹੁਤ ਫਰਕ ਪੈ ਜਾਂਦਾ। ਤੇ ਇੱਧਰ ਆਹ ਬਾਈ ਦੇਖ ਲਓ ਬਾਈ, ਪਹਿਲਾਂ ਬਾਈ ਕਿਵੇਂ ਲੱਗਦਾ ਵੀ, ਤੇ ਉਸ ਤੋਂ ਬਾਅਦ ਆਹ ਦੇਖ ਲਓ ਵੀ ਐਂ ਲੱਗਦਾ ਵੀ ਜਿਵੇਂ ਕੋਈ ਬੰਬੇ ਵਾਲੀਆਂ ਫਿਲਮਾਂ ਦਾ ਐਕਟਰ ਹੁੰਦਾਗਾ। ਤੇ ਬਾਈ ਇੱਥੇ ਆਉਣ ਵਾਸਤੇ ਉੱਥੋਂ ਦਵਾਈ ਬੰਦੇ ਆਨਲਾਈਨ ਵੀ ਮੰਗਵਾ ਸਕਦੇ ਹੈਗੇ?
ਹਾਂਜੀ ਵੀਰੇ, ਆਪਾਂ ਔਨਲਾਈਨ ਵੀ ਕਰਵਾਉਂਦੇ ਹਾਂ ਡਿਲੀਵਰੀ।
ਠੀਕ ਹੈ, ਬਿਲਕੁਲ।
ਹਾਂਜੀ
ਤੇ ਉਧਰ ਮੇਰੇ ਨਾਲ ਬਾਈ ਜੀ ਬੈਠੇ ਨੇਗੇ, ਆਪਾਂ ਕਰਦੇ।
ਵੀਰੇ, ਆਪਣੇ ਮਤਲਬ ਵੀ ਆਪਣੇ ਜਿਵੇਂ ਇੰਡੀਆ 'ਚ ਹੈ, ਆਪਾਂ ਔਨ ਡਿਲੀਵਰੀ ਫ੍ਰੀ ਕਰਦੇ ਹਾਂ।
ਠੀਕ ਹੈ,
ਅਤੇ ਜਿਵੇਂ ਆਪਾਂ ਬਾਹਰ ਕੰਟਰੀਆਂ 'ਚ ਕਰਦੇ ਹਾਂ ਅਤੇ ਉਹਦੀ ਆਪਾਂ ਪੇਮੈਂਟ ਲੈਂਦੇ ਹਾਂ।
ਡਿਲੀਵਰੀ ਚਾਰਜਸ ਲੈਣੇ ਹੋਗੇ ਉਹਦੇ।
ਹਾਂਜੀ, ਡਿਲੀਵਰੀ ਚਾਰਜਸ ਅਲੱਗ।
ਇੰਡੀਆ ਦੇ ਵਿੱਚ ਕਿਤੇ ਵੀ ਕੋਰੀਅਰ ਕਰਵਾਉਣਾ ਤਾਂ ਡਿਲੀਵਰੀ ਫ੍ਰੀ ਹੈ, ਤੇ ਜੇ ਕਿਸੇ ਨੇ ਆਊਟ ਆਫ ਕੰਟਰੀ ਮੰਗਵਾਉਣਾ ਤਾਂ ਫਿਰ ਉਹਦੇ ਚਾਰਜਸ ਲੱਗਣਗੇ।
ਉਹ ਫ੍ਰੀ। ਹਾਂਜੀ। ਮੰਗਵਾਉਣਾ ਹੈ, ਹਾਂਜੀ। ਚਾਰਜਸ ਲੱਗਦੇ ਆ, ਹਾਂਜੀ।
ਬਿਲਕੁਲ ਬਿਲਕੁਲ।
ਹਾਂਜੀ ਸਰ।
ਤੇ ਇਹਦੇ ਲਈ ਮੰਨ ਲਓ ਜਿਵੇਂ ਕਿਸੇ ਨੇ ਕੋਈ ਤੋਂ ਭੈਣ ਨੇ ਮੰਨ ਲਓ ਦਵਾਈ ਆਪਾਂ ਕਹਿ ਦਈਏ ਵੀ ਪਤਾ ਕਰਨਾ ਟਰੀਟਮੈਂਟ ਹਨਾ, ਤਾਂ ਉਹਨੂੰ ਤੁਹਾਡੇ ਕੋਲੇ ਆਉਣਾ ਪਊ ਜਾਂ ਫੋਨ ਕਾਲ ਤੇ ਵੀ?
ਹਾਂਜੀ ਵੀਰੇ, ਆਪਾਂ ਫੋਨ ਕਾਲ 'ਤੇ ਹੀ ਲੈਂਦੇ ਹਾਂ, ਠੀਕ ਹੈ ਜੀ। ਵੈਸੇ ਆਪਾਂ ਫੋਨ ਕਾਲ ਜੇ ਘੱਟ ਚੱਕਦੇ ਹਾਂ ਤਾਂ ਆਪਾਂ ਨੂੰ WhatsApp 'ਤੇ ਜ਼ਿਆਦਾ ਦੇ ਦਿਓ, ਵੇਟ ਅਤੇ ਆਪਣਾ ਹਾਈਟ ਪਾ ਕੇ ਦੇ ਦਿਓ ਅਤੇ ਅਸੀਂ ਉਹਦਾ ਰਿਜ਼ਲਟ ਆਪਾਂ ਦੱਸ ਦਿੰਦੇ ਹਾਂ ਉਹਨਾਂ ਨੂੰ।
ਵੀ ਜਾਂ ਆਪਦੀ ਕੋਈ ਫੋਟੋ ਵਗੈਰਾ ਪਾ ਕੇ ਉਹ ਕਰ ਦਿਓ ਹਨਾ।
ਹਾਂਜੀ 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 ਵੀਰੇ।
ਨਹੀਂ ਨਹੀਂ, ਠੀਕ ਹੈ ਜੀ। ਬਈ ਭਰਾਵੋ, ਇੱਧਰ ਆਪਣੇ ਨਾਲ ਇੱਕ ਬਾਈ ਜੀ ਬੈਠੇ ਨੇ, ਇਹਨਾਂ ਨਾਲ ਆਪਾਂ ਨਾਲ ਗੱਲ ਨਹੀਂ ਕੀਤੀ ਵੀ ਕੌਣ ਨੇ, ਪਤਾ ਕਰ ਲਈਏ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਠੀਕ ਹੈ ਜੀ।
ਤੇ ਆਪਣਾ ਬਾਈ ਜੀ ਕੀ ਨਾਮ ਹੈ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ ਸਿੰਘ। ਤੇ ਤੁਸੀਂ ਬਾਈ ਜੀ ਕੋਈ ਦਵਾਈ ਲੈਤੀ ਸੀ ਇਹਨਾਂ ਤੋਂ ਜਾਂ ਕਿਵੇਂ ਜੀ?
ਨਹੀਂ, ਇਹ ਸਾਡੀ ਸਿਸਟਰ ਹੈ ਜੀ, ਗੁਰਪ੍ਰੀਤ ਕੌਰ।
ਅੱਛਾ, ਤੁਹਾਡੇ ਭੈਣ ਨੇਗੇ, ਠੀਕ ਹੈ ਸਿਸਟਰ।
ਹਾਂਜੀ ਹਾਂਜੀ, ਇਹ ਐਕਚੁਅਲ ਬਿਮਾਰ ਤਾਂ ਰਹਿੰਦੀ ਸੀ ਜੀ। ਇਹਨਾਂ ਨੇ 32 ਹਸਪੀਟਲ ਵੀ ਦਾਖਲ ਕਰਾ ਕੇ ਰੱਖਿਆ ਸੀ ਅਸੀਂ ਅਤੇ PGI ਜੀ।
ਅੱਛਾ,
ਅਤੇ ਇਹਨਾਂ ਦਾ ਖੂਨ ਐਟੋਮੈਟਿਕ ਬਲੱਡ ਆਪੇ ਘੱਟ ਜਾਂਦਾ ਜਾਂਦਾ ਸੀ ਜੀ।
ਉਹਦਾ ਕਾਰਨ ਕੀ ਵੀ ਘਟ ਜਾਂਦਾ ਵੀ ਕਿਵੇਂ ਕੋਈ ਉਹ?
ਇਹ ਥੋੜ੍ਹਾ ਜਿਹਾ ਵੇਟ ਥੋੜ੍ਹਾ ਵੱਧ ਸੀ ਇਹਦਾ ਜੀ।
ਠੀਕ ਹੈ,
ਅਤੇ ਫਿਰ ਇਹਨੂੰ ਇਹ ਦੇਸੀ ਦਵਾਈ ਬਾਰੇ ਪਤਾ ਲੱਗਿਆ ਜੀ ਇਹਨੂੰ। ਪਹਿਲਾਂ ਇਹਨੇ ਆਪ ਖਾਧੀ ਦੇਸੀ ਦਵਾਈ ਹੈ ਜੀ।
ਠੀਕ ਹੈ, ਹੂੰ,
ਇਹਨੂੰ ਜਦੋਂ ਆਪਣਾ ਰਿਜ਼ਲਟ ਮਿਲਿਆ ਜੀ, ਫਿਰ ਇਹਨਾਂ ਨੇ ਆਪਣੀ ਇਹ ਦੁਕਾਨ ਇਹ ਆਪਣੇ ਭਾਰਤ ਕਲੋਨੀ, ਪੁਰਾਣਾ ਰਾਜਪੁਰਾ, ਨੇੜੇ ਨਵਾਂ ਬੱਸ ਸਟੈਂਡ ਰਾਜਪੁਰਾ ਜੀ। ਫਿਰ ਅਸੀਂ ਇਹ ਦੁਕਾਨ ਖੁਲ੍ਹਾਈ ਦੀ ਇਹਦੀ ਸ਼ੋਪ ਖੁਲ੍ਹਾਤੀ ਗੁੜੀਆ ਦੀ ਜੀ ਅਸੀਂ।
ਠੀਕ ਹੈ, ਉੱਥੇ ਜੀ।
ਅਤੇ ਬਾਕੀ ਹੁਣ ਇਹ ਕਸਟਮਰ ਬਾਰੇ ਪਹੁੰਚੇ ਹੋਏ ਜੀ ਕਸਟਮਰ।
ਨਹੀਂ ਬਿਲਕੁਲ ਜੀ। ਤੇ ਬਾਈ ਨੂੰ ਪੁੱਛਦੇ ਆਪਾਂ, ਬਾਈ ਦਵਾਈ ਇਹਨਾਂ ਦੀ ਜਿਹੜਾ ਇਹ ਦਿੰਦੇ ਆ ਟਰੀਟਮੈਂਟ ਮਹਿੰਗਾ ਕਿੰਨਾ ਹੈਗਾ ਵੀ ਆਮ ਬੰਦੇ ਦੀ ਪਹੁੰਚ ਦੇ ਵਿੱਚ ਹੈਗਾ ਜਾਂ ਕੀ ਉਹ ਹੈ?
ਬਾਈ ਜੀ ਇਸ ਤਰ੍ਹਾਂ ਜੀ ਕੰਪਨੀਆਂ ਹੋਰ ਵੀ ਬਹੁਤ ਨੇ ਜੀ, ਬਾਕੀ ਫਾਇਦੇ ਵੀ ਹੋ ਜਾਂਦੇ, ਇਹੋ ਜਿਹੀ ਗੱਲ ਨਹੀਂ, ਪਰ ਜਿਹੜੀ ਰੇਂਜ ਹੈ ਜੀ ਦਵਾਈ ਦੀ, ਮਤਲਬ ਰੇਟ ਹੈ ਜੀ, ਤਾਂ ਉਹ ਵਧੀਆ ਨਾ ਤਾਂ ਸਸਤਾ ਪੈਂਦਾ ਜੀ, ਇਹ ਹਰੇਕ ਬੰਦਾ ਖਾ ਸਕਦਾ ਜੀ।
ਹਾਂ, ਠੀਕ ਹੈ, ਹਾਂ ਠੀਕ ਹੈ, ਵੀ ਐ ਨਹੀਂ ਹੈਗਾ ਵੀ ਬਾਹਲੇ ਬਾਹਲੇ ਪੈਸੇ ਲੈਂਦੇ ਆ।
ਬਾਕੀ ਹਾਂ, ਬਹੁਤੇ ਇਹ ਅਮੀਰ ਬੰਦੇ ਦੀ ਗੱਲ ਨਹੀਂ ਵੀ ਅਮੀਰੇ ਖਾਊਗਾ, ਇਹਨੂੰ ਗਰੀਬ ਦਿਹਾੜੀਦਾਰ ਬੰਦਾ ਵੀ ਖਾ ਸਕਦਾ ਜੀ ਇਹਨੂੰ।
ਠੀਕ ਹੈ,
ਔਰ ਮੈਂ ਬੇਨਤੀ ਕਰੂੰਗਾ ਖਾਣੀ ਵੀ ਚਾਹੀਦੀ ਹੈ ਜਿਹਨੂੰ ਕੋਈ ਤਕਲੀਫ ਹੈ ਜੀ। ਅੱਜ ਪਹਿਲਾਂ ਕਹਿੰਦੇ ਤੇ ਨਿਆਣੇ ਵੀ ਜੇ ਸਿਆਣੇ ਕਹਿੰਦੇ ਤੇ ਜੀ ਵੀ ਜੇ ਕਬਜ਼ ਹੈ ਤਾਂ 100 ਬਿਮਾਰੀਆਂ ਨੂੰ ਰੋਗ ਜਨਮ ਦਿੰਦੀ ਹੈ ਜੀ।
ਬਿਲਕੁਲ।
ਜੇ ਹੁਣ ਭਾਰ ਹੈ ਬੰਦੇ ਦੇ ਵਿੱਚ, ਚਾਹੇ ਉਹ ਬਜ਼ੁਰਗ ਹੈ, ਚਾਹੇ ਬੱਚਾ ਹੈ, ਚਾਹੇ ਕੋਈ ਵੀ ਹੈ, ਜੇ ਉਹ 'ਚ ਭਾਰ ਵੱਧਦਾ ਉਹ 100 ਬਿਮਾਰੀਆਂ ਨੂੰ ਜਨਮ ਦਿੰਦਾ ਜੀ।
ਜੇ ਬੁਢਾਪਾ ਵਧਿਆ ਪਿਆ ਹੈਗਾ।
ਮੈਂ ਬੇਨਤੀ ਕਰੂੰਗਾ ਵੀ ਮੈਡਮ ਕੋਲ ਆਓ, ਆਪਣਾ ਸਹੀ ਤਰੀਕੇ ਨਾਲ ਇਲਾਜ ਕਰਾਓ, ਪਰਹੇਜ਼ ਜ਼ਰੂਰ ਰੱਖੋ ਜੀ ਔਰ ਖਾਓ, ਆਪਣੀ ਜ਼ਿੰਦਗੀ ਵਧੀਆ ਬਣਾਓ ਜੀ। ਮੈਂ ਮੈਡਮ ਦਾ ਬਹੁਤ ਧੰਨਵਾਦ ਕਰਦਾ, ਸਾਡੇ ਘਰ ਦੇ ਠੀਕ ਹੋਏ ਆ ਜੀ, ਬਾਕੀ ਮੈਂ ਵੀ ਸ਼ੁਰੂ ਕਰੂੰਗਾ ਜੀ।
ਨਹੀਂ ਠੀਕ ਹੈ ਜੀ, thank you ਜੀ, ਬਿਲਕੁਲ ਜੀ। ਸੋ ਠੀਕ ਹੈ ਗੁਰਪ੍ਰੀਤ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਕੋਈ ਹੋਰ ਗੱਲਬਾਤ ਸਾਡੇ ਸਰੋਤਿਆਂ ਨੂੰ ਕਹਿਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਹਿ ਸਕਦੇ ਹੋ।
ਬਸ ਵੀਰੇ, ਮੈਂ ਤਾਂ ਇਹੀ ਕਹੂੰਗੀ, ਦੇਖੋ ਹੈ ਨਾ, ਘਰੇ ਲੇਡੀਜ਼ ਬੈਠੀਆਂ ਹੁੰਦੀਆਂ ਡਰਦੀਆਂ ਹੈ ਨਾ ਵੀ ਅਸੀਂ ਪੈਸੇ ਵੇਸਟ ਕਰਨ ਲੱਗੇ ਹਾਂ।
ਪਰ ਵੀਰੇ, ਇੱਥੇ ਪੈਸੇ ਵੇਸਟ ਨਹੀਂ ਹੁੰਦੇ। ਮੈਂ ਵੀ ਇਹੀ ਗੱਲ ਸੋਚਦੀ ਤੀ ਵੀ ਕਿਤੇ ਸ਼ਾਇਦ ਮੈਂ ਪੈਸੇ ਵੇਸਟ ਕਰਨ ਲੱਗੀ ਹਾਂ, ਪਰ ਜਿਹਦੇ ਮੈਨੂੰ ਇੱਦਾਂ ਦੀ ਬਿਮਾਰੀ ਮੇਰੀ ਕੱਟੀ ਗਈ ਹੈ ਨਾ, ਪ੍ਰੋਬਲਮਸ ਠੀਕ ਹੋਈਆਂ, ਅਤੇ ਇਹਦੇ ਵਿੱਚ ਕੋਈ ਵੇਸਟਿੰਗ ਨਹੀਂ ਹੈਗੀ ਵੀਰੇ। ਵੱਧ ਤੋਂ ਵੱਧ ਜੋ ਵੀ ਮੋਟਾਪਾ ਹੈ ਜਾਂ ਕੋਈ ਵੀ ਕਿਸੇ ਨੂੰ ਬਿਮਾਰੀ ਹੈ, ਤਾਂ ਇਹਦੇ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ ਅਤੇ ਸਾਰੀ ਬਿਮਾਰੀਆਂ ਦਾ ਖਾਤਮਾ ਇੱਥੋਂ ਹੁੰਦਾ ਹੈ।
ਬਿਲਕੁਲ ਜੀ। ਸੋ ਠੀਕ ਆ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਨਾਲ ਹੀ ਜਿੰਨੇ ਸਾਡੇ ਆਪਾਂ ਵੀਰ ਬੈਠੇ ਨੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ ਨੇ ਬਹੁਤ ਸੋਹਣਾ ਦੱਸਿਆ ਵੀ ਸਾਡੀ ਭੈਣ ਬਿਮਾਰ ਰਹਿੰਦੀ ਤੇ ਅਸੀਂ ਇੱਥੋਂ ਟ੍ਰੀਟਮੈਂਟ ਕੀਤਾ। ਸੋ ਤੁਸੀਂ ਵੀ ਭਰਾਵੋ ਇਹਨਾਂ ਨਾਲ ਜੁੜ ਸਕਦੇ ਹੋ ਤੇ ਉੱਪਰ ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਪਿਆ। ਕਈ ਵਾਰ ਮੋਬਾਈਲ ਨੰਬਰ ਨਹੀਂ ਚੱਕਿਆ ਜਾਂਦਾ ਤਾਂ WhatsApp ਤੇ ਇਹਨਾਂ ਨੂੰ ਆਪਦਾ ਨਾਮ, ਪਤਾ, ਐਡਰੈਸ ਲਿਖ ਕੇ, ਆਪਦਾ ਵੇਟ ਲਿਖ ਦਿਓ, ਆਪਦੀ ਫੋਟੋ ਪਾ ਦਿਓ ਤੇ ਆਪਦੀ ਵੀਡੀਓ ਬਣਾ ਕੇ ਭੇਜ ਦਿਓ, ਤੇ ਤੁਹਾਨੂੰ ਜਿਹੜਾ ਤੁਹਾਡਾ ਟ੍ਰੀਟਮੈਂਟ ਹੈਗਾ ਉਹ ਸ਼ੁਰੂ ਹੋ ਜਾਊਗਾ। ਸੋ ਭਰਾਵੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ, thank you, love you all.